ਇਹਨੇ ਵੀਰੇ ਆਪਣੇ ਕੋਲੇ ਦੂਜੇ ਸੂਏ 17-18 ਲੀਟਰ ਦੁੱਧ ਦਿੱਤਾਗਾ।
17-18 ਲੀਟਰ।
ਹਾਂ।
ਠੀਕ ਹੈ। ਇਹ ਆਪ ਕਿਹੜੇ ਸੀਮਨ ਦੀ ਆ, ਕੋਈ ਪਤਾ ਜੀ?
ਨਹੀਂ ਜੀ, ਇਹ ਨਹੀਂ ਪਤਾ, ਆਪਾਂ ਖਰੀਦੀ ਸੀਗੀ।
ਠੀਕ ਹੈ।
ਹਾਂ।
ਚੰਗਾ ਮੋਟਾ ਜੀ ਚਵਾਈ ਵਾਲਾ ਥਣ ਆ ਜੀ, ਜੇਰ ਹੁਣੀ ਪੈਣ ਲੱਗੀ ਆ। ਕਦੋਂ ਕੁ ਸੂਈ ਆ ਇਹ?
ਇਹਨੂੰ ਹੋ ਗਿਆ ਵੀਰੇ ਡੇਢ ਕੁ ਘੰਟਾ ਸੂਈ।
1.5 ਘੰਟਾ। ਫੇਸ ਕੁਆਲਿਟੀ ਬਹੁਤ ਚੰਗੀ ਤੇ ਕੁੰਡੀ ਝੋਟੀ ਆ। ਤੇ ਸੂਆ ਤੀਜਾ?
ਹਾਂਜੀ ਹਾਂਜੀ, ਤੀਜੇ ਸੂਈ ਆ ਜੀ।
ਠੀਕ ਹੈ। ਕੱਦ ਕਾਠ ਵੀ ਸੋਹਣਾ ਹੈ। ਤੇ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਮਹਿਰਾਜ, ਕੋਠੇ ਹਿੰਮਤਪੁਰਾ। ਮਹਿਰਾਜ ਤੋਂ ਇਹ ਮੇਰੇ ਅੰਦਾਜ਼ਾ ਮਹਿਰਾਜ ਤੋਂ ਮਿੱਤਰੋ 6 ਕਿਲੋਮੀਟਰ ਤੇ ਆ, ਭੈਣੀ ਤੋਂ 3 ਕਿਲੋਮੀਟਰ ਤੇ ਇਹ ਪਿੰਡ ਆ, ਕੋਠੇ ਆਉਂਦੇ ਆ, ਕੋਠੇ ਹਿੰਮਤਪੁਰਾ। ਬਾਈ ਬਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਆਪਾਂ ਦੋ ਨਗ ਦਿਖਾਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਆ ਮਿੱਤਰੋ ਆਪਾਂ ਨੀਲੀ ਰਾਵੀ ਬੂਰੀ। ਕੱਦ ਕਾਠ ਦੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਥਣਲੇ ਵੀ ਮਿੱਤਰੋ ਸਾਫ ਆ, ਦੁੱਧ ਵੀ ਬਾਈ ਕਹਿੰਦਾ ਚੰਗਾ ਕੱਢਿਆ ਤੇ ਬੱਚਾ ਹੈਗਾ ਬੂਰਾ। ਤੇ ਬਾਈ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰੇ।
ਆਪਣਾ ਨਾਮ ਹੈਗਾ ਬਿੰਦਰ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਪਸ਼ੂ ਰੱਖ ਰਹੇ ਹੋ ਆਪਾਂ?
ਬਸ ਵੀਰੇ ਤਿੰਨ ਕੁ ਮੱਝਾਂ ਰੱਖਦੇ ਨੇ, ਦੋ ਤਿੰਨ ਐਤਕੀ ਸੇਲ ਕਰਤੀਆਂ।
ਠੀਕ ਹੈ।
ਹਾਂ।
ਤੇ ਕਿੰਨੇ ਕੁ ਦੁੱਧ ਵਾਲੀ ਆ ਜਿਹੜੀ ਆਪਾਂ ਪਹਿਲੇ ਨੰਬਰ ਤੇ ਇਹ ਦਿਖਾਈ ਹੈ ਜੀ?
ਇਹਨੇ ਵੀਰੇ ਆਪਣੇ ਕੋਲੇ ਦੂਜੇ ਸੂਏ 17-18 ਲੀਟਰ ਦੁੱਧ ਦਿੱਤਾਗਾ।
17-18 ਲੀਟਰ।
ਹਾਂ।
ਠੀਕ ਹੈ। ਇਹ ਆਪ ਕਿਹੜੇ ਸੀਮਨ ਦੀ ਆ, ਕੋਈ ਪਤਾ ਜੀ?
ਨਹੀਂ ਜੀ, ਇਹ ਨਹੀਂ ਪਤਾ, ਆਪਾਂ ਖਰੀਦੀ ਸੀਗੀ।
ਠੀਕ ਹੈ।
ਹਾਂ।
ਚੰਗਾ ਮੋਟਾ ਜੀ ਚਵਾਈ ਵਾਲਾ ਥਣ ਆ ਜੀ, ਜੇਰ ਹੁਣੀ ਪੈਣ ਲੱਗੀ ਆ। ਕਦੋਂ ਕੁ ਸੂਈ ਆ ਇਹ?
ਇਹਨੂੰ ਹੋ ਗਿਆ ਵੀਰੇ ਡੇਢ ਕੁ ਘੰਟਾ ਸੂਈ।
1.5 ਘੰਟਾ। ਫੇਸ ਕੁਆਲਿਟੀ ਬਹੁਤ ਚੰਗੀ ਤੇ ਕੁੰਡੀ ਝੋਟੀ ਆ। ਤੇ ਸੂਆ ਤੀਜਾ?
ਹਾਂਜੀ ਹਾਂਜੀ, ਤੀਜੇ ਸੂਈ ਆ ਜੀ।
ਠੀਕ ਹੈ। ਕੱਦ ਕਾਠ ਵੀ ਸੋਹਣਾ ਹੈ ਤੇ ਥਣਾਂ ਦਾ ਗੈਪ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗਾ ਤੇ ਚੰਗਾ ਮੋਟਾ ਥਣ ਹੈ। ਦੁੱਧ ਇਹਨੇ 17-18 ਲੀਟਰ।
ਹਾਂਜੀ ਹਾਂਜੀ, ਮਗਰ ਕੱਟੀ ਆ ਜੀ।
ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਡਾਇਰੈਕਟ ਕ੍ਰਾਸਿੰਗ ਦੀ ਆ ਜੀ, ਬੂਰੇ ਚੰਗੇ ਮਾਲੀ ਤੋਂ ਕ੍ਰਾਸ ਕਰਵਾਈ ਸੀ।
ਕਿਹੜੇ ਪਿੰਡ ਵਾਲੇ ਤੋਂ?
ਇਹ ਫਿਰੋਜ਼ਪੁਰ ਦੇ ਲਾਗੇ ਆ ਜੀ।
ਓਕੇ।
ਹਾਂਜੀ।
ਠੀਕ ਹੈ। ਮਗਰ ਕੱਟੀ ਆ ਜੀ, 17-18 ਲੀਟਰ ਦੂਜੇ ਸੂਏ ਬਾਈ ਕਹਿੰਦਾ ਦੁੱਧ ਕੱਢਿਆ ਤੇ ਤੀਜੇ ਸੂਏ ਸੂਈ ਆ, ਹੁਣੇ ਸੂਈ ਆ, ਜੇਰ ਪੈਣ ਵਾਲੀ ਆ। ਤੇ ਸਿੰਗ ਬਹੁਤ ਸੋਹਣੇ ਕੁੰਡੇ ਪਤਲੇ ਸਿੰਗ। ਤੇ ਤੋਰੋ ਜੀ ਇਹਨੂੰ ਇੱਕ ਵਾਰੀ ਮਾੜਾ ਜਿਹਾ। ਤੋਰ ਦੇ, ਲੰਮਾ ਤੋਰ ਦੇ ਕਰਮ। ਤੋਰ ਦੇਖ ਸਕਦੇ ਹੋ ਚੰਗੀ ਤੇ ਹਵਾਨਾ ਮਿੱਤਰੋ ਫਿਕਸ ਹੈ ਤੇ ਅੱਗੇ ਨੂੰ ਤੇ ਬੈਕ ਸਾਈਡ ਵੀ ਚੰਗਾ ਦਿਖਾਈ ਦਿੰਦਾ ਹੈ। ਬੰਦ।
ਮੁੱਲ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਮੁੱਲ ਜੀ ਇਹਦਾ 1.55 ਜੀ।
1.55, ਮਾਣ ਤਾਣ ਹੋ?
ਹਾਂ ਬਸ ਵੀਰੇ, ਮਾਣ ਤਾਣ ਹੀ ਹੋਊਗਾ ਇਹ ਚੋਂ, ਫਿਕਸ ਪ੍ਰਾਈਸ ਹੀ ਆ।
ਓਕੇ। ਹੁਣ ਆਪਾਂ ਗੱਲ ਕਰਦੇ ਜਿਹੜਾ ਕੱਟਾ ਦਿਖਾ ਰਹੇ ਹੋ ਹਨਾ?
ਹਾਂਜੀ।
ਇਹ ਇਹਦਾ ਹੀ ਆ?
ਹਾਂਜੀ, ਇਹ ਪਿਛਲੇ ਸੂਏ ਦਾ ਜੀ ਇਹਦਾ।
ਠੀਕ ਹੈ।
ਹਾਂਜੀ।
ਮੰਨ ਲਾ ਵੀ ਹੋ ਗਿਆ 12 ਕੁ ਮਹੀਨੇ ਦਾ।
ਹਾਂ, 12 ਦਾ ਮੰਨ ਲਓ, 5-4 ਦਿਨ ਘੱਟ ਰੱਖ ਲਓ, ਵੱਧ ਰੱਖ ਲਓ, ਬਸ ਲਗਭਗ ਆ ਜੀ।
ਠੀਕ ਹੈ। ਕੱਦ ਕਾਠ ਮਿੱਤਰੋ ਇਹਦਾ ਵੀ ਚੰਗਾ। ਤੇ ਕਿਹੜੇ ਸੀਮਨ ਦਾ ਇਹ?
ਇਹ ਲੰਡੇ ਦਾ ਜੀ, ਲੰਡਾ ਮਾਲੀ ਹੈਗਾ, ਉਹ ਤੋਂ ਡਾਇਰੈਕਟ ਕ੍ਰੋਸਿੰਗ ਹੋਈ ਸੀ ਮੱਝ।
ਓਕੇ ਜੀ, ਓਕੇ, ਠੀਕ ਹੈ। ਹਾਂ, ਤੋਰੋ ਜੀ ਇਹਨੂੰ ਵੀ ਮਾੜਾ ਜਿਹਾ। ਕਈ ਭਰਾ ਕੋਈ ਨੀਲੀ ਰਾਵੀ ਕੱਟਾ ਰੱਖਣਾ ਚਾਹੁੰਦਾ ਹੋਵੇ, ਨਿਸ਼ਾਨੀਆਂ ਮਿੱਤਰੋ ਫੁੱਲ ਹੈ ਤੇ ਸ਼ੌਕੀਨ ਹੈ, ਫੇਸ ਕੁਆਲਿਟੀ ਬਹੁਤ ਚੰਗੀ ਤੇ ਕੱਦ ਕਾਠ ਵੀ ਸੋਹਣਾ ਉਮਰ ਦੇ ਹਿਸਾਬ ਦੇ ਨਾਲ, ਤੇ ਟੈਸਟੀਕਲ ਵੀ ਮਿੱਤਰੋ ਚੰਗੇ ਆ। ਬੰਦ ਜੀ, ਬੰਦ ਬਸ। ਤੇ ਇਹਦਾ ਮੁੱਲ ਕੀ ਕਰਤਾ ਜੀ ਆਪਾਂ?
ਇਹਦਾ 25,000 ਰੁਪਿਆ ਜੀ, ਫਿਕਸ ਪ੍ਰਾਈਸ ਜੀ।
ਓਕੇ ਜੀ।
ਹਾਂਜੀ।
ਇਹਦਾ ਜੀ 1.55, ਇਹਦਾ ਹੈਗਾ 25,000। ਜਿਹੜੇ ਵੀ ਵੀਰ ਭਰਾ ਨੂੰ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਦੀ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਨੰਬਰ ਦੱਸ ਦਿਓ ਜੀ ਆਪਣਾ।
91159 ਜੀ, 12970।
91159।
12970 ਜੀ।
12970।
ਹਾਂਜੀ।
9115912970 ਬਾਈ ਦਾ ਫੋਨ ਨੰਬਰ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਦੀ ਜ਼ਰੂਰਤ ਹੈ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਪਿੰਡ ਮਹਿਰਾਜ ਤੋਂ ਇਹ 6-7 ਕਿਲੋਮੀਟਰ ਤੇ ਹੈ। ਮਾੜੀ ਭੈਣੀ ਤੋਂ ਮਿੱਤਰੋ ਨਹਿਰ ਤੋਂ ਇਹ 3 ਕਿਲੋਮੀਟਰ ਤੇ ਇਹ ਕੋਠੇ ਆਉਂਦੇ ਆ, ਨਾਲ ਹੈਗੇ ਬੁਰਜ ਡੱਲਾ। ਤੇ ਨਥਾਣਾ ਕਿੰਨੇ ਕਿਲੋਮੀਟਰ ਜੀ?
ਨਥਾਣਾ 4-5 ਕਿਲੋਮੀਟਰ ਹੈ ਜੀ।
ਓਕੇ ਜੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ।